ਖਾਸ ਤੌਰ ਤੇ ਮੇਰੀ ਬੇਨਤੀ ਹੈ, ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਸਾਡੇ ਸ੍ਰੋਮਣੀ ਅਕਾਲੀਦਲ ਦੇ ਵਰਕਰ ਸਾਹਿਬਾਨ, ਇਲਾਕਾ ਨਿਵਾਸੀ ਅਤੇ ਸਾਰੇ ਪੰਥ ਦਰਦੀ ਸ੍ਰੋਮਣੀ ਅਕਾਲੀਦਲ ਨੂੰ ਪਿਆਰ ਕਰਨ ਵਾਲੇ, ਸੋ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਭਰਤੀ ਚੱਲ ਰਹੀ ਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਜੋ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਉਸ ਵੱਲੋਂ, ਸੋ ਕੱਲ੍ਹ ਨੂੰ ਸਵੇਰੇ ਤਕਰੀਬਨ 10, 10:30 ਵਜੇ ਵਿੰਡਸਰ ਪੈਲਸ ਜਿਹੜਾ ਮੇਨ ਰੋਡ ਦੇ ਉੱਪਰ, ਉੱਥੇ ਜਿਹੜੀ ਕੱਲ੍ਹ ਇੱਕ ਮੀਟਿੰਗ ਹੋਣ ਜਾ ਰਹੀ ਹੈ, ਇਕੱਠ ਹੋਣ ਜਾ ਰਿਹਾ। ਸੋ ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਹੀ ਆਪਾਂ ਇਲਾਕਾ ਨਿਵਾਸੀ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਆਪਾਂ ਹਿੱਸਾ ਲਈਏ ਅਤੇ ਸ੍ਰੋਮਣੀ ਅਕਾਲੀਦਲ ਦੇ ਮੈਂਬਰ ਬਣੀਏ, ਤਾਂ ਜੋ ਸ੍ਰੋਮਣੀ ਅਕਾਲੀਦਲ ਨੂੰ ਮੁੜ ਸੁਰਜੀਤ ਕੀਤਾ ਜਾਵੇ, ਇਸ ਪਾਰਟੀ ਨੂੰ ਤਕੜਾ ਕੀਤਾ ਜਾਵੇ, ਕਿਉਂਕਿ ਸਾਡੀ ਇਹ ਪੰਜਾਬ ਦੀ ਪੰਥ ਦੀ ਜਿਹੜੀ ਮਾਂ ਪਾਰਟੀ ਆ, ਪੰਜਾਬ ਦੇ ਭਲੇ ਲਈ ਇਸ ਪਾਰਟੀ ਦਾ ਮਜ਼ਬੂਤ ਹੋਣਾ ਮੈਂ ਸਮਝਦਾ ਕਿ ਬੜਾ ਜ਼ਰੂਰੀ ਆ। ਪੰਜਾਬ ਦੇ ਹੱਕਾਂ ਲਈ, ਹਿੱਤਾਂ ਲਈ ਇਸ ਪਾਰਟੀ ਨੇ ਬੜੇ ਸੰਘਰਸ਼ ਕੀਤੇ ਨੇ, ਬੜੇ ਮੋਰਚੇ ਲਾਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋੜ ਆ ਸਾਨੂੰ ਇਸ ਖੇਤਰੀ ਪਾਰਟੀ ਨੂੰ, ਪੰਥਕ ਪਾਰਟੀ ਨੂੰ ਮਜ਼ਬੂਤ ਕਰਨ ਦੀ। ਇਸ ਲਈ ਹਰ ਧਰਮ ਨਾਲ ਸੰਬੰਧਿਤ, ਹਰ ਵਰਗ ਨਾਲ ਸੰਬੰਧਿਤ, ਹਰ ਉਮਰ ਨਾਲ ਸੰਬੰਧਿਤ, 18 ਸਾਲ ਤੋਂ ਉੱਪਰ ਜਿਹੜਾ ਵੀ ਵਿਅਕਤੀ ਆ, ਉਹਦਾ ਮੈਂਬਰ ਬਣ ਸਕਦਾ। ਸੋ ਸਾਰੇ ਤੁਸੀਂ ਵੱਧ ਚੜ੍ਹ ਕੇ ਇਸ ਜੋ ਭਰਤੀ ਮੁਹਿੰਮ ਦਾ ਜਿਹੜਾ ਸਮਾਗਮ ਹੋਣ ਜਾ ਰਿਹਾ, ਉਹਦੇ ਵਿੱਚ ਤੁਸੀਂ ਹਿੱਸਾ ਲਓ। ਖਾਸ ਤੌਰ ਤੇ ਮੇਰੀ ਬੇਨਤੀ ਹੈ, ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਸਾਡੇ ਸ੍ਰੋਮਣੀ ਅਕਾਲੀਦਲ ਦੇ ਵਰਕਰ ਸਾਹਿਬਾਨ, ਇਲਾਕਾ ਨਿਵਾਸੀ ਅਤੇ ਸਾਰੇ ਪੰਥ ਦਰਦੀ ਸ੍ਰੋਮਣੀ ਅਕਾਲੀਦਲ ਨੂੰ ਪਿਆਰ ਕਰਨ ਵਾਲੇ, ਸੋ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਭਰਤੀ ਚੱਲ ਰਹੀ ਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਜੋ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਉਸ ਵੱਲੋਂ, ਸੋ ਕੱਲ੍ਹ ਨੂੰ ਸਵੇਰੇ ਤਕਰੀਬਨ 10, 10:30 ਵਜੇ ਵਿੰਡਸਰ ਪੈਲਸ ਜਿਹੜਾ ਮੇਨ ਰੋਡ ਦੇ ਉੱਪਰ, ਉੱਥੇ ਜਿਹੜੀ ਕੱਲ੍ਹ ਇੱਕ ਮੀਟਿੰਗ ਹੋਣ ਜਾ ਰਹੀ ਹੈ, ਇਕੱਠ ਹੋਣ ਜਾ ਰਿਹਾ। ਸੋ ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਹੀ ਆਪਾਂ ਇਲਾਕਾ ਨਿਵਾਸੀ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਆਪਾਂ ਹਿੱਸਾ ਲਈਏ ਅਤੇ ਸ੍ਰੋਮਣੀ ਅਕਾਲੀਦਲ ਦੇ ਮੈਂਬਰ ਬਣੀਏ, ਤਾਂ ਜੋ ਸ੍ਰੋਮਣੀ ਅਕਾਲੀਦਲ ਨੂੰ ਮੁੜ ਸੁਰਜੀਤ ਕੀਤਾ ਜਾਵੇ, ਇਸ ਪਾਰਟੀ ਨੂੰ ਤਕੜਾ ਕੀਤਾ ਜਾਵੇ, ਕਿਉਂਕਿ ਸਾਡੀ ਇਹ ਪੰਜਾਬ ਦੀ ਪੰਥ ਦੀ ਜਿਹੜੀ ਮਾਂ ਪਾਰਟੀ ਆ, ਪੰਜਾਬ ਦੇ ਭਲੇ ਲਈ ਇਸ ਪਾਰਟੀ ਦਾ ਮਜ਼ਬੂਤ ਹੋਣਾ ਮੈਂ ਸਮਝਦਾ ਕਿ ਬੜਾ ਜ਼ਰੂਰੀ ਆ। ਪੰਜਾਬ ਦੇ ਹੱਕਾਂ ਲਈ, ਹਿੱਤਾਂ ਲਈ ਇਸ ਪਾਰਟੀ ਨੇ ਬੜੇ ਸੰਘਰਸ਼ ਕੀਤੇ ਨੇ, ਬੜੇ ਮੋਰਚੇ ਲਾਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋੜ ਆ ਸਾਨੂੰ ਇਸ ਖੇਤਰੀ ਪਾਰਟੀ ਨੂੰ, ਪੰਥਕ ਪਾਰਟੀ ਨੂੰ ਮਜ਼ਬੂਤ ਕਰਨ ਦੀ। ਇਸ ਲਈ ਹਰ ਧਰਮ ਨਾਲ ਸੰਬੰਧਿਤ, ਹਰ ਵਰਗ ਨਾਲ ਸੰਬੰਧਿਤ, ਹਰ ਉਮਰ ਨਾਲ ਸੰਬੰਧਿਤ, 18 ਸਾਲ ਤੋਂ ਉੱਪਰ ਜਿਹੜਾ ਵੀ ਵਿਅਕਤੀ ਆ, ਉਹਦਾ ਮੈਂਬਰ ਬਣ ਸਕਦਾ। ਸੋ ਸਾਰੇ ਤੁਸੀਂ ਵੱਧ ਚੜ੍ਹ ਕੇ ਇਸ ਜੋ ਭਰਤੀ ਮੁਹਿੰਮ ਦਾ ਜਿਹੜਾ ਸਮਾਗਮ ਹੋਣ ਜਾ ਰਿਹਾ, ਉਹਦੇ ਵਿੱਚ ਤੁਸੀਂ ਹਿੱਸਾ ਲਓ। ਖਾਸ ਤੌਰ ਤੇ ਮੇਰੀ ਬੇਨਤੀ ਹੈ, ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਸਾਡੇ ਸ੍ਰੋਮਣੀ ਅਕਾਲੀਦਲ ਦੇ ਵਰਕਰ ਸਾਹਿਬਾਨ, ਇਲਾਕਾ ਨਿਵਾਸੀ ਅਤੇ ਸਾਰੇ ਪੰਥ ਦਰਦੀ ਸ੍ਰੋਮਣੀ ਅਕਾਲੀਦਲ ਨੂੰ ਪਿਆਰ ਕਰਨ ਵਾਲੇ, ਸੋ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਭਰਤੀ ਚੱਲ ਰਹੀ ਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਉਸ ਵੱਲੋਂ। ਸੋ ਕੱਲ੍ਹ ਨੂੰ ਸਵੇਰੇ ਤਕਰੀਬਨ 10, 10:30 ਵਜੇ ਵਿੰਡਸਰ ਪੈਲਸ ਜਿਹੜਾ ਮੇਨ ਰੋਡ ਦੇ ਉੱਪਰ, ਉੱਥੇ ਜਿਹੜੀ ਕੱਲ੍ਹ ਇੱਕ ਮੀਟਿੰਗ ਹੋਣ ਜਾ ਰਹੀ ਹੈ, ਇਕੱਠ ਹੋਣ ਜਾ ਰਿਹਾ। ਸੋ ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਹੀ ਆਪਾਂ ਇਲਾਕਾ ਨਿਵਾਸੀ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਆਪਾਂ ਹਿੱਸਾ ਲਈਏ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੀਏ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕੀਤਾ ਜਾਵੇ, ਇਸ ਪਾਰਟੀ ਨੂੰ ਤਕੜਾ ਕੀਤਾ ਜਾਵੇ, ਕਿਉਂਕਿ ਸਾਡੀ ਇਹ ਪੰਜਾਬ ਦੀ ਪੰਥ ਦੀ ਜਿਹੜੀ ਮਾਂ ਪਾਰਟੀ ਆ, ਪੰਜਾਬ ਦੇ ਭਲੇ ਲਈ ਇਸ ਪਾਰਟੀ ਦਾ ਮਜ਼ਬੂਤ ਹੋਣਾ ਮੈਂ ਸਮਝਦਾ ਕਿ ਬੜਾ ਜ਼ਰੂਰੀ ਆ। ਪੰਜਾਬ ਦੇ ਹੱਕਾਂ ਲਈ, ਹਿੱਤਾਂ ਲਈ ਇਸ ਪਾਰਟੀ ਨੇ ਬੜੇ ਸੰਘਰਸ਼ ਕੀਤੇ ਨੇ, ਬੜੇ ਮੋਰਚੇ ਲਾਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋੜ ਆ ਸਾਨੂੰ ਇਸ ਖੇਤਰੀ ਪਾਰਟੀ ਨੂੰ, ਪੰਥਕ ਪਾਰਟੀ ਨੂੰ ਮਜ਼ਬੂਤ ਕਰਨ ਦੀ। ਇਸ ਲਈ ਹਰ ਧਰਮ ਨਾਲ ਸੰਬੰਧਿਤ, ਹਰ ਵਰਗ ਨਾਲ ਸੰਬੰਧਿਤ, ਹਰ ਉਮਰ ਨਾਲ ਸੰਬੰਧਿਤ, 18 ਸਾਲ ਤੋਂ ਉੱਪਰ ਜਿਹੜਾ ਵੀ ਵਿਅਕਤੀ ਆ, ਉਹਦਾ ਮੈਂਬਰ ਬਣ ਸਕਦਾ। ਸੋ ਸਾਰੇ ਤੁਸੀਂ ਵੱਧ ਚੜ੍ਹ ਕੇ ਇਸ ਜੋ ਭਰਤੀ ਮੁਹਿੰਮ ਦਾ ਜਿਹੜਾ ਸਮਾਗਮ ਹੋਣ ਜਾ ਰਿਹਾ, ਉਹਦੇ ਵਿੱਚ ਤੁਸੀਂ ਹਿੱਸਾ ਲਓ। ਖਾਸ ਤੌਰ ਤੇ ਮੇਰੀ ਬੇਨਤੀ ਹੈ, ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਇਲਾਕਾ ਨਿਵਾਸੀ ਅਤੇ ਸਾਰੇ ਪੰਥ ਦਰਦੀ, ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ, ਸੋ ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੀ ਭਰਤੀ ਚੱਲ ਰਹੀ ਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਉਸ ਵੱਲੋਂ, ਸੋ ਕੱਲ੍ਹ ਨੂੰ ਸਵੇਰੇ ਤਕਰੀਬਨ 10, 10:30 ਵਜੇ ਵਿੰਡਸਰ ਪੈਲਸ ਜਿਹੜਾ ਮੇਨ ਰੋਡ ਦੇ ਉੱਪਰ, ਉੱਥੇ ਜਿਹੜੀ ਕੱਲ੍ਹ ਇੱਕ ਮੀਟਿੰਗ ਹੋਣ ਜਾ ਰਹੀ ਹੈ, ਇਕੱਠ ਹੋਣ ਜਾ ਰਿਹਾ। ਸੋ ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਹੀ ਆਪਾਂ ਇਲਾਕਾ ਨਿਵਾਸੀ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਆਪਾਂ ਹਿੱਸਾ ਲਈਏ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੀਏ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕੀਤਾ ਜਾਵੇ, ਇਸ ਪਾਰਟੀ ਨੂੰ ਤਕੜਾ ਕੀਤਾ ਜਾਵੇ, ਕਿਉਂਕਿ ਸਾਡੀ ਇਹ ਪੰਜਾਬ ਦੀ ਪੰਥ ਦੀ ਜਿਹੜੀ ਮਾਂ ਪਾਰਟੀ ਆ, ਪੰਜਾਬ ਦੇ ਭਲੇ ਲਈ ਇਸ ਪਾਰਟੀ ਦਾ ਮਜ਼ਬੂਤ ਹੋਣਾ ਮੈਂ ਸਮਝਦਾ ਕਿ ਬੜਾ ਜ਼ਰੂਰੀ ਆ। ਪੰਜਾਬ ਦੇ ਹੱਕਾਂ ਲਈ, ਹਿੱਤਾਂ ਲਈ ਇਸ ਪਾਰਟੀ ਨੇ ਬੜੇ ਸੰਘਰਸ਼ ਕੀਤੇ ਨੇ, ਬੜੇ ਮੋਰਚੇ ਲਾਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋੜ ਆ ਸਾਨੂੰ ਇਸ ਖੇਤਰੀ ਪਾਰਟੀ ਨੂੰ, ਪੰਥਕ ਪਾਰਟੀ ਨੂੰ ਮਜ਼ਬੂਤ ਕਰਨ ਦੀ। ਇਸ ਲਈ ਹਰ ਧਰਮ ਨਾਲ ਸੰਬੰਧਿਤ, ਹਰ ਵਰਗ ਨਾਲ ਸੰਬੰਧਿਤ, ਹਰ ਉਮਰ ਨਾਲ ਸੰਬੰਧਿਤ, 18 ਸਾਲ ਤੋਂ ਉੱਪਰ ਜਿਹੜਾ ਵੀ ਵਿਅਕਤੀ ਆ, ਉਹਦਾ ਮੈਂਬਰ ਬਣ ਸਕਦਾ। ਸੋ ਸਾਰੇ ਤੁਸੀਂ ਵੱਧ ਚੜ੍ਹ ਕੇ ਇਸ ਜੋ ਭਰਤੀ ਮੁਹਿੰਮ ਦਾ ਜਿਹੜਾ ਸਮਾਗਮ ਹੋਣ ਜਾ ਰਿਹਾ, ਉਹਦੇ ਵਿੱਚ ਤੁਸੀਂ ਹਿੱਸਾ ਲਓ।